ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕੁਲਜੀਤ ਸਿੰਘ ਸੰਧੂ, ਵਾਰਡ ਨੰਬਰ 6 ਤੋਂ। ਮੇਰੇ ਪਰਿਵਾਰ ਨੇ ਔਰ ਮੇਰੇ ਸਾਰੇ ਸਹਾਨੇਵਾਲ ਦੇ ਵਾਸੀਆਂ ਨੇ ਮੈਨੂੰ ਕੈਂਡੀਡੇਟ ਵਜੋਂ ਖੜ੍ਹਾ ਕਰਿਆ ਸੀਗਾ ਅਤੇ ਉਹਨਾਂ ਨੇ ਮੇਰੀ ਸਪੋਰਟ ਕਰੀ ਅਤੇ ਮੈਂ ਜਿੱਤ ਪ੍ਰਾਪਤ ਕਰੀ ਜੀ। ਅਤੇ ਮੇਰੇ ਸਾਰੇ ਸਹਾਨੇਵਾਲ ਦੇ ਨਗਰ ਵਾਸੀ ਨੇ ਬਹੁਤ ਸਾਥ ਦਿੱਤਾ ਜੀ, ਵੋਟਰਾਂ ਨੇ ਵੀ ਅਤੇ ਸਪੋਰਟਰਾਂ ਨੇ ਵੀ ਜੀ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਜੋ ਮੈਨੂੰ ਕੰਮ ਸੌਂਪੇ ਗਏ ਹਨ ਅਤੇ ਮੈਂ ਸਾਰੇ ਕਰਨ ਦਾ ਪੂਰੇ ਆਪਣੇ ਦਿਲ ਦੀ ਗਹਿਰਾਈਆਂ ਤੋਂ ਕਰੂੰਗਾ ਜੀ। ਅਤੇ ਨਾਲ ਦੀ ਨਾਲ ਹੀ ਮੈਂ ਕਾਂਗਰਸ ਪਾਰਟੀ ਵੱਲੋਂ ਮੈਨੂੰ ਉਮੀਦਵਾਰ ਨਾਲ ਲਗਾਇਆ ਸੀ ਸਰਦਾਰ ਬਿਕਰਮਜੀਤ ਸਿੰਘ ਜੀ ਬਾਜਵਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਅਤੇ ਆਪਣਾ ਸੌਂਪਿਆ ਵੀ ਮੈਂ ਜਿੱਤ ਪ੍ਰਾਪਤ ਕਰਾਂ, ਅਤੇ ਉਹਨਾਂ ਨੇ ਮੇਰਾ ਸਾਥ ਦਿੱਤਾ, ਸਾਰੇ ਨਗਰ ਵਾਸੀਆਂ ਨੇ ਵੀ ਮੇਰਾ ਸਾਥ ਦਿੱਤਾ ਜੀ। ਅਤੇ ਇਸ ਕਰਕੇ ਮੈਂ ਸਾਰੀ ਕਾਂਗਰਸ ਪਾਰਟੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਮੈਂ ਸਾਰੇ ਕੰਮਕਾਰ ਵਧੀਆ ਆਪਣੇ ਪੂਰੇ ਕਰ
ਕੁਲਜੀਤ ਸੰਧੂ ਜੀ, ਤੁਸੀਂ ਜਦੋਂ ਵੋਟਾਂ 'ਚ ਖੜ੍ਹੇ ਸੀਗੇ ਤੇ ਜਿਹੜੀਆਂ ਅੰਦਰ ਤੁਹਾਨੂੰ ਸਮੱਸਿਆ ਆਈਆਂ, ਕੋਈ ਧੱਕੇਸ਼ਾਹੀ ਹੋਈ ਤੁਹਾਡੇ ਨਾਲ ਜਾਂ ਕਿੱਦਾਂ?
ਧੱਕੇਸ਼ਾਹੀ ਤਾਂ ਤੁਹਾਨੂੰ ਪਤਾ ਹੀ ਹੈ ਜੀ, ਧੱਕੇਸ਼ਾਹੀ ਇਹ ਹੋਈ ਆ ਜੀ, ਜਿਵੇਂ ਕਿ ਸਾਡੇ ਆਪਦੇ ਸਾਡਾ ਪਰਿਵਾਰ ਬਹੁਤ ਵੱਡਾ ਜੀ, ਸਾਰਿਆਂ ਨੂੰ ਪਤਾ ਜੀ, ਸਹਾਨੇਵਾਲ ਦੇ ਵਿੱਚ ਵੀ ਸਾਡੇ ਪਰਿਵਾਰ ਦੇ ਮੈਂਬਰਾਂ ਦੀਆਂ ਹੀ ਵੋਟਾਂ ਕੱਟੀਆਂ ਗਈਆਂ।
ਓਕੇ।
ਹਾਂਜੀ, ਅਤੇ ਜਿਹੜਾ ਵੀ ਸਾਡਾ ਮੰਨ ਲਓ ਤੁਸੀਂ ਔਨਲਾਈਨ ਅਸੀਂ ਦੇਖਦੇ ਸੀ ਵੀ ਚੈੱਕ ਕਰਦੇ ਸੀਗੇ, BRLO madam ਕਹਿੰਦੇ ਸੀ ਵੀ ਤੁਹਾਡੀ ਵੋਟ ਹੈਗੀ ਆ, ਅਤੇ ਜਦੋਂ ਅੰਦਰ ਜਾਂਦੇ ਸੀ ਤਾਂ ਲਿਸਟ ਦੇ ਵਿੱਚ ਉਹ 'ਤੇ ਡਿਲੀਟ ਦੀ ਉਹ ਲੱਗੀ ਹੁੰਦੀ ਸੀ ਸਟੈਂਪ।
ਮਤਲਬ ਪਹਿਲਾਂ ਡਿਲੀਟ ਕੀਤੀ ਹੁੰਦੀ ਸੀ?
ਪਤਾ ਨਹੀਂ ਕਿਵੇਂ ਡਿਲੀਟ ਹੁੰਦੀ ਸੀ, ਕਿੱਦਾਂ ਕੀ ਹਿਸਾਬ ਸੀ ਜੀ, ਇਹ ਤਾਂ ਹੁਣ ਪਤਾ ਨਹੀਂ ਕੀ ਹੋ ਰਿਹਾ ਸੀਗਾ। ਘੱਟੋ ਘੱਟ ਵੀ ਸਾਡੇ ਆਪਣੇ ਪਰਿਵਾਰ ਦੇ ਮੈਂਬਰਾਂ ਦੀਆਂ ਜੀ ਇੱਥੇ ਏਰੀਏ ਦੀਆਂ 50 ਤੋਂ 55 ਵੋਟਾਂ ਨੇ ਜਿਹੜੀਆਂ ਜੀ ਸਾਡੀਆਂ ਆਪਣੇ ਮੈਂਬਰਾਂ ਦੀਆਂ। ਆਹ ਮੇਰਾ ਭਰਾ ਖੜ੍ਹਾ, ਛੋਟਾ ਭਤੀਜੇ ਲੱਗਦਾ ਜੀ, ਇਸ ਦੀ ਵੋਟ ਕੱਟੀ ਹੋਈ ਆ ਜੀ।
ਇਹ ਮਤਲਬ
ਹੋਰ ਸਾਡੇ ਉੱਧਰ ਪਿੰਡ ਦੇ ਵਿੱਚੋਂ ਵੀ ਸਾਰੇ ਬੰਦੇ ਸੀਗੇ ਜੀ, ਉਹਨਾਂ ਦੀਆਂ ਵੋਟਾਂ ਕੱਟੀਆਂ ਹੋਈਆਂ।
ਇਹ ਲੱਗਦਾ ਸੀ ਵੀ ਇਹ ਜਾਣ ਬੁੱਝ ਕੇ ਕਟਾਈਆਂ ਹੋਈਆਂ ਨੇ, ਵੀ ਇਹ ਵੋਟਾਂ ਤੁਹਾਨੂੰ ਹੀ ਪੈਣੀਆਂ ਨੇ, ਵੀ ਕਿਤੇ ਇੱਧਰ ਨਾ ਪੈ ਜਾਣ?
ਇਹ ਬੰਦੇ ਨੇ ਜੀ, ਇਹਨਾਂ ਨੇ ਤਾਂ ਮੈਨੂੰ ਖੜ੍ਹਾ ਕਰਿਆ ਜੀ, ਇਹਨਾਂ ਦੀਆਂ ਵੋਟਾਂ ਨਹੀਂ ਮੈਨੂੰ ਪੈਣੀਆਂ, ਹੋਰ ਕਿਹਨਾਂ ਨੂੰ ਪੈਣੀਆਂ ਨੇ ਜੀ? ਤੇ ਇਹਨਾਂ ਦੀਆਂ ਵੋਟਾਂ ਕੱਟਤੀਆਂ ਜੀ।
ਇਹਨਾਂ ਦੇ ਵੋਟਾਂ ਕੱਟਤੀਆਂ।
ਹਾਂਜੀ।
ਤੇ ਹੋਰ ਇਹ ਤੁਹਾਨੂੰ ਲੱਗਦਾ ਕੁਲਜੀਤ ਵੀ ਜਿਵੇਂ ਇਹ ਪ੍ਰਸ਼ਾਸਨਿਕ ਗਲਤੀ ਹੋਈ ਆ ਜਾਂ ਸਰਕਾਰ ਦਾ ਦੋਸ਼ ਮੰਨਦੇ ਹੋ, ਕਿਹਨੂੰ ਮੰਨਦੇ ਹੋ ਤੁਸੀਂ?
ਇਹ ਤਾਂ ਹੁਣ ਪਤਾ ਨਹੀਂ ਜੀ, ਪ੍ਰਸ਼ਾਸਨ ਵੀ ਵਿੱਚ ਸਾਰਾ ਕੁਝ ਵਿੱਚੇ ਹੋਣਾ ਜੀ, ਇਹ ਕੀ ਕੀ ਕਹਿ ਸਕਦੇ ਆ ਇਸ ਬਾਰੇ ਜੀ ਹੁਣ? ਇਹਦਾ
ਤੇ ਜਿਹੜੀ ਮਤਲਬ ਜੇ ਇਦਾਂ ਹੁੰਦਾ, ਕੱਟੀਆਂ ਗਈਆਂ ਨੇ, ਪਰੇਸ਼ਾਨ ਹੋਏ ਨੇ ਵੋਟਰ ਸਪੋਰਟਰ ਪਰੇਸ਼ਾਨ ਹੋਏ ਨੇ, ਇਹ ਤੇ ਲੀਗਲੀ ਕੋਈ ਕਾਰਵਾਈ ਵੀ ਬਣਦੀ ਆ?
ਵੋਟਰ ਬਾਈ ਮੇਰੀ ਗੱਲ ਸੁਣੋ ਜੀ, ਵੋਟਰ ਤੁਸੀਂ ਸਾਰਿਆਂ ਦੇ ਦੇਖ ਗਿਆ ਹੋਣਾ, ਹਰ ਇੱਕ ਵਾਰਡ 'ਚ ਗਿਆ ਹੋਣਾ ਜੀ। ਮੰਨ ਲਓ ਜਿਹੜਾ 6 ਨੰਬਰ ਵਾਰਡ ਦਾ ਵੋਟਰ ਸੀਗਾ ਜੀ, ਉਹ ਸਾਡੇ ਬੂਥ 'ਤੇ ਜਾਂਦਾ ਸੀ ਜਾਂ ਉਹਨੂੰ ਕਹਿ ਦਿੰਦੇ ਸੀ, ਅੰਦਰ ਜਾਂਦਾ ਸੀ, ਉਹਨੂੰ ਕਹਿੰਦੇ ਤੁਹਾਡੀ ਤਾਂ ਜੀ 1 ਨੰਬਰ 'ਚ ਆ। ਉਹ 1 ਨੰਬਰ 'ਚ ਜਾਂਦਾ ਸੀਗਾ ਅਤੇ ਉੱਥੋਂ ਉਹਨੂੰ ਕਹਿੰਦੇ ਸੀ ਤੇਰੀ ਤਾਂ ਜੀ 3 ਨੰਬਰ 'ਚ ਆ। ਉਹ 3 ਨੰਬਰ ਜਾਂਦਾ ਸੀ। ਇਸ ਕਰਕੇ ਕਈ ਵੋਟਰ ਜੀ ਅੱਕ ਕੇ ਵੋਟ ਪਾਉਣ ਹੀ ਨਹੀਂ ਗਏ ਜੀ।
ਇਹ ਵੀ ਸਾਹਮਣੇ ਆਇਆ ਵੀ ਜਿਹੜੀ ਕੈਂਡੀਡੇਟ ਸੀ, ਮਤਲਬ ਕੋਈ ਵੀ ਖੜਾ, ਤੇ ਉਹਦੀ ਆਪਦੇ ਵਾਰਡ ਦੇ ਵਿੱਚ ਵੀ ਵੋਟ ਨਹੀਂ ਸੀ, ਉਹਦੀ ਵੋਟ ਕਿਤੇ ਜਾ ਕੇ ਹੋਰ ਲੱਭੀ ਆ।
ਹਾਂ ਜੀ ਹਾਂ, ਕਈਆਂ ਦਾ ਹੈਗਾ ਜੀ, ਬਹੁਤ ਬੰਦੇ ਨੇ ਜੀ। ਜਿਵੇਂ ਹੁਣ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਜੀ ਇੱਕ ਨੰਬਰ ਦੇ ਵਿੱਚ ਰੌਲਾ ਪੈ ਰਿਹਾ ਜੀ, ਤੁਹਾਨੂੰ ਪਤਾ ਹੀ ਹੋਣਾ। ਉਹਦੇ ਵਿੱਚ ਵੀ ਕਹਿੰਦੇ ਉਸ ਕੈਂਡੀਡੇਟ ਦੀ ਵੀ ਵੋਟ ਕੱਟੀ ਗਈ ਆ।
ਹਾਂ, ਬਹੁਤ ਸਾਰੇ ਉਮੀਦਵਾਰਾਂ ਦੀ ਜਿਹੜੀ ਵੋਟਾਂ, ਇਹਦੇ ਤੇ ਕੋਈ ਲੀਗਲੀ ਕਾਰਵਾਈ ਬਣਦੀ ਹੈ? ਜਿਵੇਂ ਕਾਨੂੰਨੀ ਤੌਰ ਤੇ ਜੇ ਕੋਈ ਆਪਾਂ ਮਿਸਟੇਕ ਕਰ ਦਈਏ ਤਾਂ ਕਾਨੂੰਨੀ ਤੌਰ ਤੇ ਕਾਰਵਾਈ ਹੋ ਜਾਂਦੀ ਹੈ।
ਇਹ ਤਾਂ ਹੁਣ ਬਣਦੀਆਂ।